ਪੌੜੀ। ਮਾਇਆ ਮੋਹੁ ਪਰੇਤੁ ਹੈ ਕਾਮ ਕ੍ਰੋਧ ਅਹੰਕਾਰ।
ਹੁਣ ਤੁਸੀਂ ਪ੍ਰੇਤ ਦੇ ਅਰਥ ਪੜ੍ਹ ਲਓ ਇੱਥੋਂ ਇੱਕੋ ਵਾਰ ਆ ਕੇ।
ਹਾਂਜੀ।
ਮਾਇਆ ਮੋਹ ਪ੍ਰੇਤ ਹੈ।
ਕਾਮ ਕ੍ਰੋਧ ਅਹੰਕਾਰ।
ਜਿਹਨੂੰ ਮਾਇਆ ਦਾ ਮੋਹ ਹੈ ਨਾ, ਜਿਉਂਦਾ ਹੀ ਪ੍ਰੇਤ ਹੈ।
ਠੀਕ
ਪ੍ਰੇਤ ਜੋਨ ਨਹੀਂ ਹੁੰਦੀ ਕੋਈ। ਪ੍ਰੇਤ ਜੋਨ ਬਲ ਬਲ ਉਤਰਿਆ, ਪ੍ਰੇਤ ਤਾਂ ਹੈ ਉਹ ਮਾਇਆ ਮੋਹ ਹੈ। ਜੋਨ ਬਲ ਬਲ ਉਤਰਿਆ, ਪ੍ਰੇਤ ਤੇ ਕੌਮਾ ਲੱਗੂਗਾ ਉੱਥੇ ਤਾਂ।
ਠੀਕ ਹੈ।
ਪ੍ਰੇਤ ਦੀ ਡੈਫੀਨੇਸ਼ਨ ਆ ਗਈ, ਮਾਇਆ ਦਾ ਮੋਹ ਹੈ ਜਿਹਨੂੰ, ਉਹ ਪ੍ਰੇਤ ਹੈ।
ਕਾਮ ਕ੍ਰੋਧ ਅਹੰਕਾਰ।
ਕਾਮ ਕ੍ਰੋਧ ਹੰਕਾਰ ਉਹਦੇ ਨਾਲ ਹੈ ਉਹਦੇ।
ਇਹ ਜਮ ਕੀ ਸਰਕਾਰ ਹੈ ਇਹਨਾਂ ਉੱਪਰ ਜਮ ਕਾ ਡੰਡ ਕਰਾਰਾ।
ਜਮ ਦੀ ਹਕੂਮਤ ਦੇ ਹੇਠਾਂ ਨੇ ਸਾਰੇ, ਸਿਰ ਉੱਪਰ ਕਾਰ ਜਮ ਦੀ ਹੈ ਇਹਨਾਂ ਦੀ। ਉਹ ਕਾਰ ਜਮ ਦੀ ਕਿਵੇਂ ਹੈ? ਜਿਹੜੀ ਆਪਣੀ ਮਰਜ਼ੀ ਹੈ ਨਾ, ਸਾਡੀ ਆਪਣੀ ਮਰਜ਼ੀ, ਉਹ ਸਾਡੀ ਆਪਣੀ ਮੌਤ ਹੈ। ਉਹ ਭਰਮ ਕਰਕੇ ਹੈ, ਭਰਮ ਜਾਵੇ। ਜਿਹੜੀ ਕਾਰ ਅਸੀਂ ਕਰ ਰਹੇ ਹਾਂ ਭਰਮ ਚ, ਉਹੀ ਸਾਡੀ, ਉਹਦੇ ਵਿੱਚ ਮੌਤ ਛੁਪੀ ਹੋਈ ਹੈ ਸਾਡੀ। ਜੋ ਕਾਰ ਅਸੀਂ ਭਰਮ ਚ ਕਰ ਰਹੇ ਹਾਂ, ਸੋਚ ਰਹੇ ਹਾਂ, ਜੋ ਸਾਡੀ ਸੋਚ ਹੈ ਨਾ ਭਰਮ ਦੀ, ਇਹਦੇ ਵਿੱਚ ਸਾਡੀ ਮੌਤ ਛੁਪੀ ਹੋਈ ਹੈ। ਅਸਲ 'ਚ ਇਹੀ ਸਾਡੀ ਮੌਤ ਹੈ। ਸਾਡੇ ਸਿਰ ਤੇ ਭਰਮ ਦੀ ਕਾਰ ਹੈ ਜੋ ਕਰ ਰਹੇ ਹਾਂ ਅਸੀਂ ਸੋਚ ਕੇ ਆਪਣੀ ਮਰਜ਼ੀ ਨਾਲ ਜੀਵਨ ਜੋ ਜਿਉ ਰਹੇ ਹਾਂ ਨਾ, ਇਹ ਜਮ ਕੀ ਕਾਰ ਹੈ।
ਠੀਕ
ਗੁਰਬਾਣੀ ਇਹ ਕਹਿੰਦੀ ਹੈ ਦੁਨੀਆ ਜੋ ਮਰਜ਼ੀ ਮੰਨੇ ਨਾ ਮੰਨੇ।
ਠੀਕ ਹੈ ਜੀ। ਇਹਨਾਂ ਉੱਪਰ ਜਮ ਕਾ ਡੰਡ ਕਰਾਰਾ।
ਇਹਨਾਂ ਦੇ ਉੱਪਰ ਜਮ ਦਾ ਡੰਡ ਵੀ ਕਰਾਰਾ ਹੈ। ਇੱਕ ਡੰਡਾ ਵੀ ਪੂਰਾ ਨਹੀਂ ਸਹਿੰਦੇ, ਜ਼ੋਰ ਜ਼ੋਰ ਨਾਲ ਨਹੀਂ ਮਾਰਨ ਨੂੰ ਪੈਂਦਾ ਉਹਨੂੰ।
ਮਨਮੁਖ ਜਮ ਮਗ ਪਾਇਨ ਜਿਨ੍ਹਾਂ ਦੂਜਾ ਭਾਉ ਪਿਆਰਾ।
ਜਿੰਨੇ ਮਨਮੁਖ ਨੇ ਜਮ ਦੇ ਮਾਰਗ ਪਾਏ ਹੋਏ ਨੇ।
ਮਗ
ਮੱਗ ਨੂੰ ਔਂਕੜ ਨਹੀਂ ਹੈ,
ਪਿਆਰੀ ਹੈ।
ਤਿਆਰੀ ਹੈ। ਉੱਥੇ ਔਂਕੜ ਉਹਨਾਂ ਨੇ ਕਿਵੇਂ ਬਣਾਤਾ ਤੇ ਗਲਤ ਲੱਗਿਆ ਹੋਇਆ।
ਅੱਛਾ
ਮੱਗੀ ਪਾਇਆ ਨੂੰ ਮਾਰਗ ਪਾਏ ਨੇ। ਇੱਥੇ ਤਿਆਰੀ ਕਾਹਦੇ, ਉੱਥੇ ਔਂਕੜ ਕਿਉਂ ਹੈ? ਉੱਥੇ ਗੁਣ ਲਫ਼ਜ਼ ਹੈ, ਗੁਣ ਗੱਗੇ ਨੂੰ ਔਂਕੜ ਮੰਨਣਾ ਗੁਣ।
ਅੱਛਾ ਜੀ।
ਨਹੀਂ ਤਾਂ ਮੱਗ ਆ ਵੀ ਤਾਂ ਮੱਗ ਹੈ ਇੱਥੇ। ਇੱਥੇ ਤਿਆਰੀ ਕਰਦੇ, ਉੱਥੇ ਉੱਥੇ ਔਂਕੜ ਕਿਉਂ? ਸ਼ਾਇਦ ਸਾਹਿਬ ਸਾਹਮਣੇ ਦੇਖੀ ਨਾ ਹੋਵੇ।
ਤਾਂ ਉਹ ਤੁਕ ਸਭ ਤੋਂ ਔਖੀ ਆ ਨਾ, ਕਿਸੇ ਨੂੰ ਨਹੀਂ ਉਸ ਤੁਕ ਦਾ ਭਾਵ ਪਤਾ ਵੈਸੇ ਕੀ ਹੋਣਾ ਚਾਹੀਦਾ, ਪਦ ਛੇ ਦੇ ਨਹੀਂ ਪਤਾ ਸਹੀ। ਹਾਂਜੀ। ਮਨਮੁਖ ਜਮ ਮਗੀ ਪਾਇਨ ਜਿਨ ਦੂਜਾ ਭਾਉ ਪਿਆਰਾ।
ਹਾਂ ਮੱਗੀ ਹੈ, ਗੱਗੇ ਨੂੰ ਤਿਆਰੀ ਹੈ।
ਹਾਂਜੀ। ਠੀਕ ਹੈ ਜੀ।
ਜਮ ਦੇ ਮਾਰਗ ਪਾਏ ਹੋਏ ਨੇ।
ਠੀਕ ਹੈ ਜੀ।
ਜਿਹਨ ਦੂਜਾ ਭਾਉ ਪਿਆਰ, ਜਿਨ੍ਹਾਂ ਨੂੰ ਦੂਜਾ ਭਾਉ ਪਿਆਰ ਹੈ, ਜਿਹਨਾਂ ਨੂੰ ਬਾਹਰਲਾ ਸਰੀਰ ਦਾ ਪਿਆਰ ਹੈ। ਦੂਜਾ ਭਾਉ ਕੀ ਹੈ? ਬਾਹਰਲਾ ਸਰੀਰ, ਇਹਦੀ ਭੁੱਖ ਬਾਹਰਲੇ ਸਰੀਰ ਦੀਆਂ ਲੋੜਾਂ ਦਾ ਜਿਹਨਾਂ ਦਾ ਪਿਆਰ ਹੈ, ਉਹ ਜਮ ਦੇ ਮਾਰਗ ਪਏ ਹੋਏ ਨੇ। ਉਹ ਆਪਣੀ ਮਰਜ਼ੀ ਨਾਲ ਚੱਲਦੇ ਨੇ, ਉਹ ਆਪਣੀ ਇੱਛਾ ਅਨੁਸਾਰ ਚੱਲਦੇ ਨੇ, ਉਹ ਆਪਣੀ ਇੱਛਾ ਅਨੁਸਾਰ ਜੀਵਨ ਜਿਉਣਾ ਚਾਹੁੰਦੇ ਨੇ ਜਿਹੜੇ ਲੋਕ, ਉਹ ਜਮ ਦੇ ਮਾਰਗ ਪਏ ਹੋਏ ਨੇ।
ਠੀਕ ਹੈ।
ਹਾਂਜੀ।
ਜਮਪੁਰ ਬੱਧੇ ਮਾਰੀਅਨ ਕੋ ਸੁਣੈ ਨਾ ਪੁਕਾਰਾ।
ਜਮਪੁਰ ਜਿਹੜੀ ਜਮ ਦੀ ਪੁਰੀ ਹੈ, ਉੱਥੇ ਲੈ ਜਾਂਦੇ ਨੇ ਬੰਨ ਕੇ ਨਾ, ਉੱਥੇ ਇਹਨਾਂ ਤੇ ਇੰਨੀ ਮਾਰ ਪੈਂਦੀ ਹੈ, ਇਹਨਾਂ ਦੀ ਸੁਣਨ ਵਾਲਾ ਵੀ ਉੱਥੇ ਕੋਈ ਨਹੀਂ ਹੁੰਦਾ ਪੁਕਾਰ। ਉੱਥੇ ਨਹੀਂ ਕੋਈ ਸੁਣਦਾ, ਉੱਥੇ ਕਿਸੇ ਨੂੰ ਕਹਿਣਾ ਵੀ ਨਹੀਂ ਵੀ ਹੌਲੀ ਮਾਰ, ਨਾ ਮਾਰ, ਕੋਈ ਪੁਕਾਰ ਨਹੀਂ ਸੁਣਦਾ ਇਹਨਾਂ ਦੀ, ਕੋਈ ਪੁਕਾਰ ਨਹੀਂ ਸੁਣਦਾ। ਕਿਉਂਕਿ ਇਜ਼ਰਾਈਲ ਫਰੇਸ਼ਤਾ ਤਿਲ ਪੀੜੇ ਘਾਣੀ, ਘਾਣੀ ਜਿਵੇਂ ਤੇਲ ਪੀੜੀ ਤੇ ਐ ਪੀੜੇ ਜਾਂਦੇ ਨੇ। ਹਾਂਜੀ,
ਜਿਸ ਨੂੰ ਕਿਰਪਾ ਕਰੇ ਤਿਸ ਗੁਰ ਮਿਲੈ ਗੁਰਮੁਖ ਨਿਸਤਾਰਾ।
ਜਿਹਤੇ ਕਿਰਪਾ ਹੋ ਜਾਏ ਪਰਮੇਸ਼ਰ ਦੀ, ਉਹਨੂੰ ਗਿਆਨ ਮਿਲ ਜਾਂਦਾ। ਇੱਥੇ ਗੁਰ ਦਾ ਮਤਲਬ ਗਿਆਨ, ਇਹ ਕੋਈ ਗਿਆਨ ਦੇਣ ਵਾਲਾ ਮਿਲ ਜਾਂਦਾ। ਇੱਥੇ ਵੀ ਗੁਰ ਨੂੰ ਔਕੜ ਹੈ, ਕਿਉਂਕਿ ਰਾਜੇ ਨੂੰ
ਹਾਂਜੀ
ਰਾਜੇ ਨੂੰ ਔਕੜ ਹੈ, ਇਸ ਕਰਕੇ ਗਿਆਨ ਦੇਣ ਵਾਲਾ ਗੁਰ ਹੈ, ਉਹਨੂੰ ਕੋਈ ਸਮਝਾਉਣ ਵਾਲਾ ਮਿਲ ਜਾਂਦਾ ਗੁਰ।
ਹਾਂਜੀ, ਗੁਰਮੁਖੀ ਨਿਸਤਾਰਾ।
ਗੁਰਮੁਖੀ ਜੇ ਉਹ ਬਣ ਜਵੇ, ਜੇ ਉਹ ਗੱਲ ਮੰਨ ਲਵੇ ਉਹਦੀ ਸਤਿਗੁਰ ਦੀ, ਤਾਂ ਗੁਰਮੁਖੀ ਬਣ ਕੇ ਨਿਸਤਾਰਾ ਹੋ ਜਾਂਦਾ ਉਹਦਾ, ਉਹਦਾ ਉਧਾਰ ਹੋ ਜਾਂਦਾ।
ਠੀਕ ਹੈ ਜੀ।